ਤੇ ਪੰਜਾਬੀਆਂ ਨੇ ਇੱਕ ਹੋਰ ਕੰਮ ਕੀਤਾ ਜਿਹਦੇ ਕਰਕੇ ਪੰਜਾਬੀਅਤ ਨੂੰ ਜਿਹੜਾ ਡਿਫੇਮ ਕੀਤਾ ਗਿਆ ਵੀ ਫੇਕ ਮੈਰਿਜਸ ਦਾ ਰੁਝਾਨ ਪਹਿਲਾਂ ਕੈਨੇਡਾ ਵਰਗੇ ਮੁਲਕਾਂ ਤੋਂ ਸ਼ੁਰੂ ਹੋਇਆ ਸੀ ਤੇ ਹੁਣ AUSTRALIA ਵਰਗੇ ਮੁਲਕਾਂ ਦੇ ਵਿੱਚ ਫਿਲਹਾਲ ਚੱਲੀ ਜਾਂਦਾ ਹੈਗਾ।
ਤੁਸੀਂ YouTube ਤੇ TikTok ਤੇ ਬਹੁਤ ਸਾਰੀਆਂ advertisement ਦੇਖੋਗੇ AUSTRALIA ਦੀਆਂ, ਜਿੱਥੇ ਉਹ ਕਹਿ ਰਹੇ ਆ ਕਿ ਇੰਨੇ ਪੈਸੇ ਲੈ ਕੇ ਆਓ, ਅਸੀਂ ਤੁਹਾਨੂੰ ਵਿਆਹ ਕਰਾ ਕੇ ਦਿੰਦੇ ਹਾਂ ਪੱਕੇ ਮੁੰਡੇ ਨਾਲ ਜਾਂ ਪੱਕੀ ਕੁੜੀ ਨਾਲ।
ਹੂੰ
ਲੋਕ ਇੱਥੋਂ ਤੱਕ ਗਿਰ ਗਏ ਆ ਕਿ ਸਕੀਆਂ ਭੈਣਾਂ ਨੂੰ ਵੀ ਵਿਆਹ ਕਰਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਨੰਦ ਕਾਰਜ ਕਰਕੇ ਸਿਰਫ AUSTRALIA ਲਈ ਜਾਂ ਬਾਹਰਲੇ ਮੁਲਕਾਂ ਲਈ ਬਾਹਰ ਲੈ ਕੇ ਜਾ ਰਹੇ ਆ ਜੀ।
ਹੂੰ ਹੂੰ
ਉਹ ਵੀ ਇੱਕ ਆਪਣਾ ਪੰਜਾਬੀ ਸਟੋਰ ਹੈ ਜੀ AUSTRALIA 'ਚ, ਉਹਦੇ 'ਚ ਉਹਦਾ ਪਿਓ ਤੇ ਮੁੰਡੇ ਦੋਵਾਂ ਨੂੰ ਅਰੈਸਟ ਕਰ ਲਿਆ ਗਿਆ।
ਜੀ।
ਉਹਨਾਂ 'ਚ ਕੋਲੇ ਵੱਡੀ ਮਾਤਰਾ 'ਚ ਅਫੀਮ ਮਿਲੀ ਹੈ, ਇਲੀਗਲ ਤੰਬਾਕੂ ਮਿਲਿਆ ਤੇ ਕਾਮਣੀਆਂ ਮਿਲੀਆਂ ਜੀ।
ਹੂੰ ਜੀ।
ਉਹ ਸਿੱਧੀਆਂ ਹੀ ਜਿਵੇਂ ਕਹਿੰਦੇ ਨੇ ਜਰਦੇ, ਚੈਣੀਆਂ ਖੈਣੀਆਂ, ਇਹ ਸਾਰੀਆਂ ਕੰਟਰੋਲਡ ਚੀਜ਼ਾਂ ਜਿਹੜੀਆਂ ਉੱਥੇ ਨਹੀਂ ਵਿਕ ਸਕਦੀਆਂ, ਪੰਜਾਬੀ ਸਟੋਰ ਤੇ ਧੜੱਲੇ ਨਾਲ ਰੱਖ ਕੇ ਵੇਚ ਰਹੇ ਸੀਗੇ ਜੀ।
ਹੂੰ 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 ਹੂੰ
ਤੇ ਆ ਪਿਛਲੇ ਦਿਨਾਂ 'ਚ ਹੀ ਅਰੈਸਟ ਹੋਏ ਆ। AUSTRALIA 'ਚ ਇੱਕ ਹੋਰ ਖਬਰ ਨਿਕਲ ਕੇ ਆਈ ਹੈ ਜੀ, ਇੱਕ ਪਟੇਲ ਕੈਫੇ ਦਾ ਓਨਰ ਸੀਗਾ ਜੀ, ਉਹਨੇ 15 ਸਾਲ ਦੀ ਲੜਕੀ ਨਾਲ ਰੇਪ ਕੀਤਾ ਜੀ।
ਜੀ। ਓ ਹੋ ਹੋ।
ਸੇਮ ਚੀਜ਼ ਹੈ, ਉਹਨੂੰ ਜਦੋਂ ਉੱਥੇ ਕੰਮ ਕਰਦੀ ਸੀ ਉਹਨੂੰ ਸ਼ਰਾਬ ਪਿਆਈ ਧੱਕੇ ਨਾਲ, ਉਹਦੇ ਨਾਲ ਰੇਪ ਕੀਤਾ।
ਹੂੰ
ਉਹ ਨਹੀਂ ਉੱਥੇ ਬਹੁਤ ਸਾਰੀਆਂ ਕੁੜੀਆਂ ਨਾਲ ਰੇਪ ਕੀਤਾ।
ਓਹੋ।